ਬ੍ਰੈਲਰ ਨੂੰ ਵੱਡਾ ਕਰਨ ਵਾਸਤੇ ਕੋਈ ਟੀਕਾ ਨਹੀਂ ਹੈਗਾ ਜੀ, ਕੋਈ ਕਿਸੇ ਤੇ ਝੂਠੀ ਅਫਵਾਹ ਆ। ਔਰ ਬ੍ਰੈਲਰ ਖਾਣ ਦੇ ਵਿੱਚ ਸਾਰੇ ਪ੍ਰੋਟੀਨ ਇਹਦੇ ਵਿੱਚੋਂ ਮਿਲਦੇ ਆ, vitamin A, vitamin D three, vitamin E, ਜਿਤਨੇ vitamin ਇਹ ਇਹਨੂੰ ਪੂਰੇ ਵਿਟਾਮਿਨ, ਪੂਰੇ ਪ੍ਰੋਟੀਨ ਸਾਰੇ ਇਹਨੂੰ ਮਿਲਦੇ ਆ ਤੇ ਤਾਂ ਹੀ ਬੜੇ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਜੀ।
ਕਿੱਦਾਂ ਫਿਰ ਵੈਦਰ ਨੂੰ ਕਿੱਦਾਂ ਕੰਟਰੋਲ ਕੀਤਾ ਜਾਂਦਾ?
ਇਹ ਸਰ ਇਹ ਐਨਵਾਇਰਮੈਂਟ ਸਿਸਟਮ ਹੁੰਦਾ, ਇਹਦੇ ਇੱਕ ਸਾਈਡ ਤੇ ਪੱਖੇ ਲੱਗੇ ਆ, ਬਾਕੀ ਪਰਦੇ ਬੰਦ ਆ, ਇੱਕ ਸਾਈਡ ਤੇ ਕੂਲਿੰਗ ਸਿਸਟਮ ਲੱਗਾ ਜੀ। ਇਹਦਾ ਅੰਦਰ ਪੈਨਲ ਲੱਗਾ, ਡਿਜੀਟਲ ਪੈਨਲ ਲੱਗਾ ਹੋਇਆ, ਉਹਨੂੰ ਅਸੀਂ ਜੋ ਸੈਟਿੰਗ ਦੇ ਦਿੱਤੀ ਪੱਖਿਆਂ ਨੂੰ, ਜਿੰਨੀ ਜਿੰਨੀ ਸੈਟਿੰਗ ਦੇ ਦਿੱਤੀ ਉਹ ਤੋਂ ਟੈਂਪਰੇਚਰ ਜੇ ਘਟਦਾ ਆਪਣੇ ਆਪ ਪੱਖੇ ਬੰਦ ਹੋ ਜਾਣੇ, ਜੇ ਟੈਂਪਰੇਚਰ ਵਧਿਆ ਤੇ ਪਾਣੀ ਵਾਲੀ ਮੋਟਰ ਕੂਲਿੰਗ ਪੈਡ ਦੀ ਆਪਣੇ ਆਪ ਚੱਲਣ ਲੱਗ ਪੈਣੀ ਆ। ਅੰਦਰ ਟੈਂਪਰੇਚਰ ਜਿੰਨਾ ਉਹਨੂੰ ਕਮਾਂਡ ਦਿੱਤੀ ਹੈ ਉਹ ਤੋਂ ਥੱਲੇ ਆ ਗਿਆ, ਪਾਣੀ ਵਾਲੀ ਮੋਟਰ ਆਪਣੇ ਆਪ ਬੰਦ ਹੋ ਜਾਣੀ ਹੈ। ਜਿਸ ਭਰਾ ਨੇ poultry farm ਦਾ ਕੰਮ ਕਰਨਾ, ਪਹਿਲੀ ਗੱਲ ਤਾਂ ਉਹਨੂੰ ਦੇਖਣਾ ਪਵੇਗਾ ਕਿ ਇਹ ਨਹੀਂ ਹੋਏਗਾ ਕਿ ਨੌਕਰਾਂ ਦੇ ਸਿਰ ਤੇ ਛੱਡ ਕੇ ਤੇ ਕਹੇ ਜੀ ਮੈਂ ਰਿਸ਼ਤੇਦਾਰ ਜਾ ਰਿਹਾ ਜਾਂ ਮੈਂ ਕਦੇ ਚੌਂਕ 'ਚ ਬਹਿ ਕੇ ਤਾਸ਼ ਖੇਡਣ ਦਿਆਂ, ਉਹ ਬੰਦਾ ਨਹੀਂ ਕਦੀ ਕਾਮਯਾਬ ਹੋ ਸਕਦਾ। ਤੁਹਾਨੂੰ ਜਦੋਂ ਬ੍ਰੈਲਰ ਪਾ ਲਿਆ, ਤੁਹਾਨੂੰ ਲਗਭਗ ਚੌਵੀ ਘੰਟਿਆਂ ਦੇ ਵਿੱਚੋਂ ਤੁਹਾਨੂੰ ਅਠਾਰਾਂ ਘੰਟੇ ਜਾਨਵਰ ਨੂੰ ਦੇਣੇ ਹੀ ਪੈਣੇ, ਜਿਹੜੇ ਬਾਕੀ ਛੇ ਘੰਟੇ ਉਹ ਵੀ ਤੁਹਾਡੇ ਫਾਰਮ ਦੇ ਵਿੱਚ ਹੀ ਹੋਣੇ ਚਾਹੀਦੇ ਆ। ਇੱਥੋਂ ਅਸੀਂ ਲੱਕੜ ਪਾਉਂਦੇ ਆ ਜੀ, ਮੋਟਰਾਂ ਔਨ ਕਰ ਦੇਣੀ ਆ, ਅੱਜ ਲੱਕੜ ਪਾ ਦੇਣੀ ਆ। ਅਸੀਂ ਹਰ ਡੇਢ ਘੰਟੇ ਬਾਅਦ ਇਹਦੇ ਵਿੱਚ ਦੋ ਤਿੰਨ, ਜਦੋਂ ਚੱਲ ਪਈ ਦੋ ਤਿੰਨ ਗੁੱਲੇ ਸੱਟ ਦੇਣੇ ਲੱਕੜ ਦੇ, ਹਰ ਡੇਢ ਘੰਟੇ ਬਾਅਦ ਦੋ ਤਿੰਨ ਗੁੱਲੇ ਸੱਟ ਦੇਣੇ। ਹਾਂ ਜੀ, ਭਾਵੇਂ ਏਦਾਂ ਦੇ ਕੱਪੜੇ ਪਾ ਕੇ, ਚਿੱਟੇ ਕੱਪੜੇ ਪਾ ਕੇ ਭਾਵੇਂ ਚਲਾਈ ਜਾਓ, ਨਾ ਮਿਹਨਤ ਆ ਨਾ ਗੱਲ ਨਾ ਬਾਤ ਹੈ ਨੀ। ਹੀਟ ਇਹਦੇ ਵਿੱਚ ਜੀ ਦੋ ਮੋਟਰਾਂ ਲੱਗੀਆਂ, ਇੱਕ ਮੋਟਰ ਜਿਹੜੀ ਇਹ ਮੋਟਰ ਆ ਇਹਨੂੰ ਜਲਾਉਂਦੀ ਹੈ ਲੱਕੜ ਨੂੰ, ਇਹਨੇ ਲੱਕੜ ਨੂੰ ਜਲਾਣਾ, ਇੱਥੋਂ ਧੂੰਆਂ ਸਾਰਾ ਬਾਹਰ, ਅੰਦਰ ਧੂੰਆਂ ਜਰਾ ਵੀ ਨਹੀਂ ਜਾਣਾ। ਇੱਕ ਮੋਟਰ ਅੰਦਰ ਲੱਗੀ ਆ, ਉਹਨੇ ਹੀਟ ਅੰਦਰ ਲੈ ਮਾਰਨੀ ਆ, ਉਹਨੇ ਹੀਟ ਅੰਦਰ ਮਾਰਨੀ ਔਰ ਫਾਰਮ ਦੇ ਚਾਰਾਂ ਕੋਣ ਕਿਤੇ ਐ ਨਹੀਂ ਵੀ ਕਿਸੇ ਸਾਈਡ ਤੇ ਹੀਟ ਘੱਟ ਹੈ ਕਿਤੇ ਜਾਂ ਕਿੱਦਾਂ, ਸਾਰੇ ਫਾਰਮ 'ਚ ਇੱਕੋ ਜਿਹੀ ਹੀਟ ਰਹਿਣੀ ਹੈ ਜੀ। ਇਹ ਸਾਰੇ ਹੈਗਾ ਸੈਲੋ ਹੈਗਾ ਜੀ, ਤੇ ਇਹਦੇ ਵਿੱਚ ਅਸੀਂ ਇੱਥੇ ਗੱਡੀ ਨਾਲ ਲਾ ਕੇ, ਇੱਥੇ ਗੱਡੀ ਆਪਾਂ ਨਾਲ ਲਾ ਦੇਣੀ ਆ, ਇਹਦੇ ਨਾਲ ਲਾ ਕੇ ਬੋਰੀਆਂ ਪਲਟੀ ਕਰੀ ਜਾਣੀਆਂ, ਸਾਰੀ ਫੀਡ ਉਹਦੀ ਮੋਟਰ ਚਲਾ ਦੇਣੀ ਆ, ਸਾਰੀ ਫੀਡ ਉਹਨੇ ਉਹਦੇ ਵਿੱਚ ਲੈ ਜਾਣੀ ਹੈ ਜੀ। ਉੱਥੋਂ ਉਹਨੇ ਸਾਰੇ ਫਾਰਮਾਂ ਨੂੰ ਚਾਰਾਂ ਨੂੰ ਸਪਲਾਈ ਕਰਨੀ ਹੈ, ਪਾਈਪਾਂ ਲੱਗੀਆਂ ਜੀ, ਸਾਰਾ ਕੁਝ ਆਟੋਮੈਟਿਕ ਹੈ ਜੀ।
ਇਹ ਆਟੋਮੈਟਿਕ ਸਾਰਾ ਕੰਮ?
ਤੇ ਸਾਡੇ ਕੋਲ ਤਰੇਹਠ ਕੇ ਵੀ ਦਾ ਟਰਾਂਸਫਾਰਮਰ ਲੱਗਾ ਸਾਡਾ ਪਰਸਨਲ, ਉਹਦੇ ਬਾਵਜੂਦ ਦੋ ਜਨਰੇਟਰ ਸਾਡੇ ਕੋਲ। ਤੇ ਮੈਂ ਫਾਰਮਰ ਭਰਾ ਨੂੰ ਦੱਸਣਾ ਚਾਹਾਂਗਾ, ਜਿਹਨਾਂ ਦਾ ਏਸੀ ਫਾਰਮ ਆ ਉਹਨਾਂ ਨੂੰ ਜਨਰੇਟਰ ਦੋ ਜ਼ਰੂਰ ਰੱਖਣੇ ਪੈਣਗੇ, ਇੱਕ ਬੈਕਅਪ ਵਾਸਤੇ ਜਨਰੇਟਰ ਜ਼ਰੂਰੀ ਚਾਹੀਦਾ ਹੈ ਜੀ। ਕਿਤੇ ਜਨਰੇਟਰ ਦੇ ਵਿੱਚ ਪ੍ਰੋਬਲਮ ਆ ਜਾਵੇ, ਉਧਰੋਂ ਲਾਈਟ ਵੀ ਖਰਾਬ ਹੈ ਤੇ ਭਾਰੀ ਨੁਕਸਾਨ ਹੋ ਸਕਦਾ, ਇਸ ਲਈ ਬੈਕਅਪ ਵਾਸਤੇ ਜਨਰੇਟਰ ਜ਼ਰੂਰੀ ਹੈ ਜੀ। ਵਰਕਰ ਸਰ ਮੇਰੇ ਕੋਲ ਛੇ ਆ, ਦੋ ਨਾਈਟ ਡਿਊਟੀ ਵਾਲੇ ਆ, ਚਾਰ ਚਾਰ ਦਿਨ ਡਿਊਟੀ ਵਾਲੇ।
ਤੇ ਤੁਸੀਂ ਵੀ ਨਾਲ ਹੀ ਚੌਵੀ ਘੰਟੇ ਤੁਹਾਡੇ
ਮੈਂ ਬਿਲਕੁਲ ਨਾਲ ਕੰਮ ਕਰਦਾ ਜੀ। ਤੇ ਰਾਤ ਦੀ ਡਿਊਟੀ ਦਾ ਹੈ ਕਿ ਰਾਤ ਦੀ ਡਿਊਟੀ ਵਾਲੇ ਲੜਕੇ ਜਿਹੜੇ, ਉਹਨਾਂ ਦਾ ਧਿਆਨ ਇਹ ਹੁੰਦਾ ਕਿ ਮਤਲਬ ਕੋਈ ਪੱਖਾ ਨਾ ਬੰਦ ਹੋ ਜਾਏ ਕਿਤੇ ਜਾਂ ਕੋਈ ਪ੍ਰੋਬਲਮ ਆ ਜਾਵੇ ਕਿਤੇ, ਬਾਈ ਦੀ ਜਨਰੇਟਰ ਨਾ ਚੱਲੇ ਤਾਂ ਉਹ ਮੈਨੂੰ ਦੱਸ ਸਕਣ ਹੈ ਜੀ।
ਤੇ ਕਰਨਾ ਚੰਗਾ ਜਾਂ ਆਪਣਾ ਸੇਲ ਕਰਨਾ?
ਜੋ ਜੋ ਸਰ ਆਹ ਟਾਈਮ ਹੈਗਾ ਨਾ ਜੀ, ਇਹਦੇ ਵਿੱਚ ਤਾਂ ਕੰਪਨੀ ਨਾਲ ਹੀ, ਜਿਹੜਾ ਵੱਡਾ ਫਾਰਮਰ ਹੈ ਉਹਨੂੰ ਰਿਸਕ ਨਹੀਂ ਲੈਣਾ ਚਾਹੀਦਾ, ਉਹਨੂੰ ਕੰਪਨੀ ਦੇ ਨਾਲ ਹੀ ਰਹਿਣਾ ਚਾਹੀਦਾ ਕਿ ਵੱਡੇ ਫਾਰਮ ਦਾ ਨਾ ਸਾਨੂੰ ਸੇਲ ਕਰਨ ਦੀ ਕੋਈ ਦਿੱਕਤ ਹੈ।
ਤੇ ਦੂਜੀ ਗੱਲ ਹੈ ਕਿ ਪੈਸਾ ਵੀ ਬਹੁਤ ਜ਼ਿਆਦਾ ਲੱਗਦਾ, ਤੇ ਇਹਦੇ ਵਿੱਚ ਚਲੋ ਵੱਡੇ ਫਾਰਮ ਤੇ ਕੁਛ ਨਾ ਕੁਝ ਆਉਂਦਾ, ਵਧੀਆ ਆਉਂਦਾ, ਵਧੀਆ ਰੋਟੀ ਮਿਲਦੀ ਹੈ ਜੀ। ਨੌਜਵਾਨਾਂ ਨੂੰ ਮੈਂ ਇਹ ਕਹਾਂਗਾ ਕਿ ਬਾਹਰ ਦਾ ਤਾਂ ਰੌਲਾ ਛੱਡੋ, ਨਾ ਮਾਂ ਪਿਓ ਦੀ ਜ਼ਮੀਨਾਂ ਵੇਚੋ, ਇੱਥੇ ਕੰਮ ਕਰੋ, ਕਿਸੇ ਕੰਮ ਦੀ ਸ਼ਰਮ ਨਾ ਸਮਝੋ, ਇੱਥੇ ਕੰਮ ਕਰੋ। ਬਹੁਤ ਵੱਡੀ ਸੁਵਿਧਾ, ਸਾਡਾ ਇੰਡੀਆ ਦੇਸ਼ ਬਹੁਤ ਅੱਛਾ ਹੈ। ਇਹਦੇ ਵਿੱਚ ਕੰਮ ਉਹ ਕਰੋ ਜਿਹਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਬਹਿ ਜਾਂਦੇ ਹੋ ਸ਼ਾਮ ਨੂੰ, ਹੈ ਨੀ? ਕਿ ਇਹਨਾਂ ਨੂੰ ਸੇਲ ਕਰੋ ਅੱਜ ਯਾਰ। ਹਾਂ ਹਾਂ, ਸੇਲ ਕਰਾਓ ਅੱਜ ਸਾਰਾ ਮਾਲ।
ਕਰਵਾ ਦਿੰਦੇ ਲਿਫਟਿੰਗ ਕਰਵਾ ਵਗੈਰਾ ਕਰਵਾ।
ਹਾਂ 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 ਸਾਰੇ ਲਿਫਟਿੰਗ ਕਰਵਾਓ ਅੱਜ। ਤੇ ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਪੁਰਸ਼ੋਤਮ ਸਿੰਘ ਹੈ ਜੀ, ਪਿੰਡ ਮੇਰਾ ਪੰਡੋਰੀ ਹੈ, ਤਹਿਸੀਲ ਮੁਕੇਰੀਆਂ।
ਫਾਰਮ ਦਾ ਨਾਮ ਕੀ ਜੀ?
ਫਾਰਮ ਦਾ Gagan Gagan poultry farm.
Farm ਆਪਣਾ ਤੁਹਾਡਾ ਕਿੰਨੇ ਕਿੰਨੇ ਏਕੜ 'ਚ ਜਾਂ ਕਿ ਇਹਦੇ ਬਾਰੇ ਕੀ ਜਾਣਕਾਰੀ?
ਸਰ ਮੇਰਾ ਫਾਰਮ ਅੰਦਰੋਂ ਅੰਦਰ ਉਨੱਤੀ ਹਜ਼ਾਰ ਸਕੁਅਰ ਫੁੱਟ ਹੈ, ਜੋ ਫਾਰਮ ਦੀ ਬਿਲਡਿੰਗ ਆ ਅੰਦਰੋਂ ਅੰਦਰ ਉਨੱਤੀ ਹਜ਼ਾਰ ਹੈ। ਤੇ
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹਨੂੰ ਚਲਾਉਂਦੇ ਨੂੰ?
ਇਹ ਮੈਨੂੰ ਇਹ ਫਾਰਮ ਬਣਾਇਆ ਤੇ ਮੈਂ ਦੋ ਹਜ਼ਾਰ ਗਿਆਰਾਂ 'ਚ ਬਣਾਇਆ ਜੀ, ਪਰ ਮੈਂ poultry ਨਾਲ ਬਹੁਤ ਸਾਲਾਂ ਤੋਂ ਅਟੈਚ ਹੈਗਾ ਵੀ ਬੱਤੀ ਬੱਤੀ ਤੇਤੀ ਸਾਲ ਤੋਂ। ਤੇ ਇਹ ਬਰਡ ਸਾਡਾ ਅੱਜ ਉਨਤਾਲੀਵੇਂ ਦਿਨ ਚ ਤਿੰਨ ਕਿਲੋ ਐਵਰੇਜ ਹੋ ਗਈ ਆ। ਥੋੜਾ ਨਰਾਤਿਆਂ ਕਰਕੇ ਨਾ ਸੇਲ ਨਹੀਂ ਨਿਕਲੀ, ਉਹਦੇ ਕਰਕੇ ਲੇਟ ਹੋ ਗਿਆ, ਨਹੀਂ ਤੇ ਅਸੀਂ ਤੇਤੀ ਚੌਂਤੀ ਦਿਨ ਸਾਰਾ ਮੁਰਗਾ ਖਤਮ ਕਰ ਦਿੰਦੇ ਹਾਂ ਜੀ।
ਗੱਲ ਕਰੀਏ ਤਾਂ ਕਿੰਨਾ ਇਸ ਸਮੇਂ ਤੁਹਾਡੇ ਤੋਂ ਗਿਣਤੀ ਇਹਨਾਂ ਦੀ ਕਿੰਨੀ ਹੈ?
ਇਹ ਸਰ ਤੀਹ ਤੀਹ ਹਜ਼ਾਰ ਮੁਰਗਾ ਸੀਗਾ, ਪਰ ਇਸ ਵੇਲੇ ਸਾਡੇ ਕੋਲ ਸਿਰਫ ਸਵਾ ਚਾਰ ਹਜ਼ਾਰ ਮੁਰਗਾ ਬਚ ਰਿਹਾ, ਬਾਕੀ ਸੇਲ ਹੋ ਗਿਆ ਜੀ। ਇਹ ਅੱਜ ਸੇਲ ਹੋ ਜਾਣਾ, ਅੱਜ ਸੇਲ ਹੋ ਜਾਣਾ।
ਅੱਛਾ ਜੀ, ਇਹ ਵੀ ਸੇਲ ਹੋ ਜਾਣਾ। ਇਹ ਕਿਵੇਂ ਸੇਲ ਕਿਵੇਂ ਕਰਦੇ ਇਹਨਾਂ ਨੂੰ?
ਇਹ ਸੇਲ ਸਰ ਮੈਂ ਸੰਪੂਰਨਾ ਕੰਪਨੀ ਦਾ ਮੁਰਗਾ ਪਾ ਰਿਹਾ, ਉਹੀ ਸੇਲ ਕਰਦੇ ਆ। ਅਸੀਂ ਪਾਲਣਾ ਆ, ਸਾਰੀ ਪਾਲਣ ਦੀ ਜ਼ਿੰਮੇਵਾਰੀ ਸਾਡੀ ਆ, ਤੇ ਉਹਨਾਂ ਨੇ ਸੇਲ ਕਰਨਾ, ਉਹਨਾਂ ਦੇ ਬੰਦੇ ਆਉਂਦੇ ਆ ਤੇ ਉਹ ਲਿਫਟਿੰਗ ਕਰਾਉਣ ਦੇ ਨਾਲ ਹੋ ਗਏ ਜੀ। ਹਾਂਜੀ
ਸਰ, ਮੈਂ ਇੱਕ ਅੰਦਰ ਜਦੋਂ ਐਂਟਰ ਕੀਤਾ ਤਾਂ ਮੈਨੂੰ ਮੌਸਮ ਬਹੁਤ ਠੰਡਾ ਲੱਗਾ, ਵੱਡੇ ਵੱਡੇ ਪੱਖੇ ਚੱਲਦੇ ਪਏ ਆ ਸਾਹਮਣੇ ਸਾਈਡ।
ਹਾਂਜੀ।
ਇਹ ਕਿੱਦਾਂ ਫਿਰ ਵੈਦਰ ਨੂੰ ਕਿੱਦਾਂ ਕੰਟਰੋਲ ਕੀਤਾ ਜਾਂਦਾ?
ਇਹ ਸਰ ਇਹ এনवायरमेंਟ ਸਿਸਟਮ ਹੁੰਦਾ, ਇਹਦੇ ਇੱਕ ਸਾਈਡ ਤੇ ਪੱਖੇ ਲੱਗੇ ਆ, ਬਾਕੀ ਪਰਦੇ ਬੰਦ ਆ, ਇੱਕ ਸਾਈਡ ਤੇ ਕੂਲਿੰਗ ਸਿਸਟਮ ਲੱਗਾ ਜੀ। ਇਹਦਾ ਅੰਦਰ ਪੈਨਲ ਲੱਗਾ, ਡਿਜੀਟਲ ਪੈਨਲ ਲੱਗਾ ਹੋਇਆ, ਉਹਨੂੰ ਅਸੀਂ ਜੋ ਸੈਟਿੰਗ ਦੇ ਦਿੱਤੀ ਪੱਖਿਆਂ ਨੂੰ, ਜਿੰਨੀ ਜਿੰਨੀ ਸੈਟਿੰਗ ਦੇ ਦਿੱਤੀ ਉਹ ਤੋਂ ਟੈਂਪਰੇਚਰ ਜੇ ਘਟਦਾ ਆਪਣੇ ਆਪ ਪੱਖੇ ਬੰਦ ਹੋ ਜਾਣੇ, ਜੇ ਟੈਂਪਰੇਚਰ ਵਧਿਆ ਤੇ ਪਾਣੀ ਵਾਲੀ ਮੋਟਰ ਕੂਲਿੰਗ ਪੈਡ ਦੀ ਆਪਣੇ ਆਪ ਚੱਲਣ ਲੱਗ ਪੈਣੀ ਆ। ਅੰਦਰ ਟੈਂਪਰੇਚਰ ਜਿੰਨਾ ਉਹਨੂੰ ਕਮਾਂਡ ਦਿੱਤੀ ਹੈ ਉਹ ਤੋਂ ਥੱਲੇ ਆ ਗਿਆ, ਪਾਣੀ ਵਾਲੀ ਮੋਟਰ ਆਪਣੇ ਆਪ ਬੰਦ ਹੋ ਜਾਣੀ ਹੈ ਨੀ।
ਜੇਕਰ ਇਹਦੀ ਇਨਕਮ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਇਨਕਮ ਜਿਹੜੀ ਆਪਾਂ ਕਰਦੇ ਆ ਕਿਸਾਨ ਵੀਰਾਂ ਨੂੰ ਜੇਕਰ ਜਾਣਕਾਰੀ ਦੇਣੀ?
ਇਨਕਮ ਸਰ ਇਦਾਂ ਕਿ ਅਸੀਂ ਹੁਣ ਕੰਪਨੀ ਨਾਲ ਜੁੜੇ ਆ ਤੇ ਪਹਿਲੇ ਆਪਣਾ ਪਾਉਂਦੇ ਸੀ, ਉਹ 'ਚ ਘਾਟਾ ਹੀ ਪੈਂਦਾ ਸੀ, ਬਚਦੇ ਵੀ। ਹੁਣ ਕੰਪਨੀ ਨਾਲ ਜੁੜੇ ਆ, ਮਿਹਨਤ ਵਧੀਆ ਕਰੀਦੀ ਹੈ, ਸਾਨੂੰ ਕੰਪਨੀ ਹੈ ਇੱਕ ਵਰਡ ਦੇ ਪਿੱਛੇ ਸਾਨੂੰ ਜੇ ਮੰਨ ਲਓ ਕਿ ਸਾਡਾ ਦੋ ਕਿਲੋ ਦਾ ਮੁਰਗਾ ਵਿਕਿਆ ਤੇ ਕੰਪਨੀ ਸਾਨੂੰ ਇੱਕ ਜਾਨਵਰ ਪਿੱਛੇ ਅਠਾਈ ਤੋਂ ਤੀਹ ਰੁਪਏ ਦੇ ਦਿੰਦੀ ਹੈ।
ਤੁਸੀਂ ਵੱਖ-ਵੱਖ ਕੰਪਨੀਆਂ ਨਾਲ ਕੰਮ ਕੀਤਾ ਹੋਵੇਗਾ, ਵਧੀਆ ਕੰਪਨੀ ਕਿਹੜੀ ਲੱਗੀ ਤੁਹਾਨੂੰ?
ਸਭ ਤੋਂ ਵਧੀਆ ਕੰਪਨੀ ਸੰਪੂਰਨ ਹੈ ਜੀ। ਇੱਕ ਇਹਨਾਂ ਦੀ ਫੀਡ ਦੀ ਕੋਈ ਸਰਵਿਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਤੇ ਇੱਕ ਚਿਕਸ ਵਧੀਆ ਇਹਨਾਂ ਦਾ, ਕੰਪਨੀ ਦਾ ਸਟਾਫ ਸਾਰਾ ਵਧੀਆ ਜੀ, ਤੇ ਇਸ ਕਰਕੇ ਸਾਨੂੰ ਇਹ ਕੰਪਨੀ ਜ਼ਿਆਦਾ ਵਧੀਆ ਲੱਗੀ।
ਦੂਸਰੀ ਗੱਲ, ਕਈ ਵਾਰ ਇਹ ਜਾਂਦਾ ਜੀ ਬੱਚੇ ਬਿਮਾਰ ਪੈ ਗਏ, ਕਾਫੀ ਇਹਨਾਂ ਦੇ ਵਿੱਚ ਬਿਮਾਰੀਆਂ ਦਾ ਆ ਜਾਂਦਾ ਆ, ਉਸ ਨੂੰ ਕਿਵੇਂ ਕੰਟਰੋਲ ਕੀਤਾ ਜਾਂਦਾ ਆ?
ਹਾਂਜੀ,
ਤੇ
ਉਹਨਾਂ ਨੂੰ ਜਦੋਂ ਸਰ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਕੰਪਨੀ ਨੂੰ ਸੂਚਨਾ ਦੇਈਦੀ ਹੈ, ਕੰਪਨੀ ਆਪਣੇ ਡਾਕਟਰ ਭੇਜਦੀ ਹੈ, ਆ ਕੇ ਉਹਨਾਂ ਦਾ ਡਾਕਟਰ ਆਉਂਦੇ, ਜਿਹੜੀ ਚੀਜ਼ ਦੀ ਸਾਨੂੰ ਨਹੀਂ ਸਮਝ ਆ ਰਹੀ ਉਹ ਆ ਕੇ ਸਾਨੂੰ ਦੱਸਦੇ ਜੀ ਆਹ ਮੈਡੀਸਨ ਚਲਾਓ। ਲਗਭਗ ਬਿਮਾਰੀ ਆਈ ਨਹੀਂ, ਮੈਂ ਜਦੋਂ ਦਾ ਸੰਪੂਰਨਾ ਕੰਪਨੀ ਦਾ ਮਾਲ ਡਾਲ ਰਿਹਾ, ਬਿਮਾਰੀ ਆਈ ਨਹੀਂ ਕਦੀ ਹੈ ਜੀ।
ਇੱਕ ਹੋਰ ਗੱਲਬਾਤ, ਜਿਵੇਂ ਇਹ ਤਾਂ ਚਲੋ ਹੋ ਗਿਆ, ਦੂਸਰਾ ਇਹਨਾਂ ਦੇ ਬਣਾਉਣ ਦਾ ਖਰਚਾ ਕਿੰਨਾ ਕੁ ਖਰਚਾ ਹੋ ਗਿਆ ਇਸ ਪੂਰੀ ਬਿਲਡਿੰਗ ਨੂੰ ਤਿਆਰ ਕਰਨ?
ਸਰ ਮੇਰੀ ਬਿਲਡਿੰਗ ਤੇ ਮੇਰਾ ਟੋਟਲ ਖਰਚਾ ਜਿਹੜਾ ਮੇਰਾ ਜਾਣੀ ਕਿ ਜ਼ਮੀਨ ਤੋਂ ਇਲਾਵਾ ਮੇਰਾ ਦੋ ਸਵਾ ਦੋ ਕਰੋੜ ਰੁਪਇਆ ਮੇਰੇ ਲੱਗਦਾ, ਕਿਉਂਕਿ ਉਹਦੇ ਵਿੱਚ ਕਿਉਂ ਇੰਨੀ, ਕਿਉਂਕਿ ਇਹਦੇ ਵਿੱਚ ਮੇਰਾ ਅੱਸੀ ਲੱਖ ਅੱਸੀ ਤੋਂ ਪਝੱਤਰ ਲੱਖ ਰੁਪਇਆ ਮੇਰਾ ਜਿਹੜਾ ਅੰਦਰ ਸਿਸਟਮ ਲੱਗਾ ਨਾ ਜੀ, feeding system, nipple system, generator ਦੋ ਹੈ, ਸੈਲੋ ਲੱਗਾ ਹੈ, ਆਟੋਮੈਟਿਕ ਭੱਠੀਆਂ ਹੀਟ ਦੇਣ ਵਾਲੀਆਂ, ਐਦਾਂ ਕਰਕੇ ਮੇਰਾ ਅੱਸੀ ਤੋਂ ਪਚਾਸੀ ਲੱਖ ਰੁਪਇਆ ਇਹਦੇ ਸਵਾ ਦੋ ਕਰੋੜ ਦੇ ਵਿੱਚ ਇਹ ਖਰਚਾ ਹੈ।
ਜੇਕਰ ਗਰਮੀਆਂ ਦੇ ਵਿੱਚ ਕੂਲਿੰਗ ਦਾ ਸਿਸਟਮ ਹੈ ਤੇ ਸਿਆਲਾਂ ਦੇ ਵਿੱਚ ਫਿਰ ਉਸ ਦਾ?
ਸਿਆਲਾਂ ਦੇ ਵਿੱਚ ਹੀਟਿੰਗ ਦਾ ਸਰ ਤੁਹਾਨੂੰ ਦਿਖਾਣਾ ਬਾਹਰ ਆਟੋਮੈਟਿਕ ਭੱਠੀਆਂ ਆ, ਅਸੀਂ ਅੰਦਰ ਕੋਈ ਭੱਠੀ ਨਹੀਂ ਬਾਲਣੀ ਹੈਗੀ, ਸਾਡੀਆਂ ਬਾਹਰ ਭੱਠੀਆਂ ਲੱਗੀਆਂ ਦੋ, ਉਹ ਦੋਨੇ ਭੱਠੀਆਂ ਪੰਦਰਾਂ ਪੰਦਰਾਂ ਹਜ਼ਾਰ ਸਕੁਅਰ ਫੁੱਟ ਨੂੰ ਹੀਟ ਦਿੰਦੀਆਂ, ਤੇ ਉਹਦੇ ਵਿੱਚ ਅਸੀਂ ਬਾਹਰੋਂ ਲੱਕੜ ਪਾਣੀ ਆ ਤੇ ਉਹ ਚਲਦੀਆਂ ਬਿਜਲੀ ਦੇ ਵਿੱਚ ਚਲਦੀਆਂ ਦੋ, ਉਹਦੇ ਵਿੱਚ ਇੱਕ ਇੱਕ ਭੱਠੀ ਦੋ ਦੋ ਮੋਟਰਾਂ ਲੱਗੀਆਂ, ਇੱਕ ਦੋ ਐਚ ਪੀ ਦੀ, ਇੱਕ ਡੇਢ ਐਚ ਪੀ ਦੀ। ਇਹ ਭੱਠੀਆਂ ਮੈਂ ਪੋਲੈਕਸ ਕੰਪਨੀ ਆ ਹਰਿਆਣੇ 'ਚ ਸਫੀਦੋ, ਉਹ ਬਹੁਤ ਅੱਛੀ ਭੱਠੀਆਂ ਬਣਾਉਂਦੇ ਆ, ਉਹਨਾਂ ਕੋਲੋਂ ਲਈਆਂ ਮੈਂ। ਹਾਂਜੀ
ਇੱਕ ਗੱਲਬਾਤ ਹੋਰ, ਲੋਕਾਂ ਦੇ ਮਨ 'ਚ ਇੱਕ ਨਾ ਥੋੜ੍ਹਾ ਜਿਹਾ ਹੁੰਦਾ ਜੀ ਇਹ ਅਨਹੈਲਦੀ ਆ ਚਿਕਨ ਖਾਣ ਨੂੰ ਥੋੜ੍ਹਾ ਜਿਹਾ ਕਰਦੇ ਵੀ ਜਿਹੜੇ ਬਣਾਉਂਦੇ ਆ ਇਹਨੂੰ ਪੈਦਾ ਕਰਦੇ ਟੀਕੇ ਲਾ ਕੇ ਜਾਂ ਦਵਾਈਆਂ ਦੇ ਕੇ ਤਿਆਰ ਕਰਦੇ ਆ, ਉਹਦੇ ਬਾਰੇ ਕੀ ਤੁਹਾਡਾ?
ਸਰ ਉਹਦੇ ਵਿੱਚ ਬਿਲਕੁਲ ਗਲਤ ਗੱਲ ਹੈ, ਬ੍ਰੈਲਰ ਨੂੰ ਵੱਡਾ ਕਰਨ ਵਾਸਤੇ ਕੋਈ ਟੀਕਾ ਨਹੀਂ ਹੈਗਾ ਜੀ, ਕੋਈ ਕਿਸੇ ਤੇ ਝੂਠੀ ਅਫਵਾਹ ਆ। ਔਰ ਬ੍ਰੈਲਰ ਖਾਣ ਦੇ ਵਿੱਚ ਸਾਰੇ ਪ੍ਰੋਟੀਨ ਇਹਦੇ ਵਿੱਚੋਂ ਮਿਲਦੇ ਆ, vitamin A, vitamin D three, vitamin E, ਜਿਤਨੇ vitamin ਇਹ ਇਹਨੂੰ ਪੂਰੇ ਵਿਟਾਮਿਨ ਪੂਰੇ ਪ੍ਰੋਟੀਨ ਸਾਰੇ ਇਹਨੂੰ ਮਿਲਦੇ ਆ ਤੇ ਤਾਂ ਹੀ ਇਹ ਬੜੇ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਜੀ।
ਇੱਕ ਆਖਰੀ ਸਵਾਲ ਕਿ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜੋ ਨਵਾਂ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ?
ਜਿਸ ਭਰਾ ਨੇ poultry farm ਦਾ ਕੰਮ ਕਰਨਾ, ਪਹਿਲੀ ਗੱਲ ਤਾਂ ਉਹਨੂੰ ਦੇਖਣਾ ਪਵੇਗਾ ਕਿ ਇਹ ਨਹੀਂ ਹੋਏਗਾ ਕਿ ਉਹ ਨੌਕਰਾਂ ਦੇ ਸਿਰ ਤੇ ਛੱਡ ਕੇ ਤੇ ਕਹੇ ਜੀ ਮੈਂ ਰਿਸ਼ਤੇਦਾਰਾਂ ਜਾ ਰਿਹਾ ਜਾਂ ਮੈਂ ਕਦੇ ਚੌਂਕ 'ਚ ਬਹਿ ਕੇ ਤਾਸ਼ ਖੇਡਣ ਦਿਆਂ, ਉਹ ਬੰਦਾ ਨਹੀਂ ਕਦੀ ਕਾਮਯਾਬ ਹੋ ਸਕਦਾ। ਤੁਹਾਨੂੰ ਜਦੋਂ ਬ੍ਰੈਲਰ ਪਾ ਲਿਆ, ਤੁਹਾਨੂੰ ਲਗਭਗ ਚੌਵੀ ਘੰਟਿਆਂ ਦੇ ਵਿੱਚੋਂ ਤੁਹਾਨੂੰ ਅਠਾਰਾਂ ਘੰਟੇ ਜਾਨਵਰ ਨੂੰ ਦੇਣੇ ਹੀ ਪੈਣੇ, ਜਿਹੜੇ ਬਾਕੀ ਛੇ ਘੰਟੇ ਉਹ ਵੀ ਤੁਹਾਡੇ ਫਾਰਮ ਦੇ ਵਿੱਚ ਹੀ ਹੋਣੇ ਚਾਹੀਦੇ ਆ, ਵੀ ਜਿਹਦੇ ਵਿੱਚ ਤੁਸੀਂ ਆਪਣੀ ਬਾਕੀ ਦੋ ਲੇਬਰ ਜਗਾ ਰੱਖੀ ਆ ਤੇ ਤੁਸੀਂ ਉਹਦੇ ਵਿੱਚ ਵੀ ਉੱਠ ਕੇ ਦੇਖ ਰਹੇ ਹੋ ਕਿ ਬੰਦੇ ਠੀਕ ਆਪਣਾ ਦੇਖ ਰਹੇ ਹਨ।
ਠੀਕ ਹੈ।
ਮਿਹਨਤ ਇਹਦੇ ਲਈ ਬਹੁਤ ਜ਼ਰੂਰੀ ਹੈ।
ਰਾਜਾ ਵੀ ਕਿਵੇਂ ਦੇਖਭਾਲ ਕੀਤੀ?
ਸਿਆਲਾਂ ਨੂੰ ਸਾਰੇ ਭੱਠੀ ਹੈ ਜੀ ਇਹ, ਇਹਦੇ ਬਿਜਲੀ ਨਾਲ ਚੱਲਦੀ ਹੈ, ਨਾਲ ਇਹਦੇ ਲੱਕੜ ਪੈਂਦੀ ਹੈ ਵਿੱਚ, ਕਿਉਂਕਿ ਅਸੀਂ ਪਹਿਲੇ ਬਰਾਦੇ ਵਾਲੀ ਭੱਠੀਆਂ ਭਰਦੇ ਸੀ ਤੇ ਸਾਨੂੰ ਤੀਹ ਭੱਠੀਆਂ ਭਰਨੇ ਪੈਂਦੀਆਂ ਸਵੇਰੇ ਤੀਹ ਸ਼ਾਮੀ, ਉਹਦੇ ਮਿਹਨਤ ਬਹੁਤ ਜ਼ਿਆਦਾ ਮਿਹਨਤ ਸੀਗੀ। ਇਹਦੇ ਵਿੱਚ ਅਸੀਂ ਆਰਾਮ ਨਾਲ ਇਹਨੂੰ ਸਟਾਰਟ ਕਰਕੇ ਇੱਥੋਂ ਅਸੀਂ ਲੱਕੜ ਪਾਉਂਦੇ ਆ ਜੀ, ਮੋਟਰ ਔਨ ਕਰ ਦੇਣੀ ਆ, ਅੱਜ ਲੱਕੜ ਪਾ ਦੇਣੀ ਆ। ਅਸੀਂ ਹਰ ਡੇਢ ਘੰਟੇ ਬਾਅਦ ਇਹਦੇ ਵਿੱਚ ਦੋ ਤਿੰਨ, ਜਦੋਂ ਚੱਲ ਪਈ, ਦੋ ਤਿੰਨ ਗੁੱਲੇ ਸੱਟ ਦੇਣੇ ਲੱਕੜ ਦੇ। ਹਰ ਡੇਢ ਘੰਟੇ ਬਾਅਦ ਦੋ ਤਿੰਨ ਗੁੱਲੇ ਸੱਟ ਦੇਣੇ ਹਾਂ ਜੀ। ਭਾਵੇਂ ਏਦਾਂ ਦੇ ਕੱਪੜੇ ਪਾ ਕੇ, ਚਿੱਟੇ ਕੱਪੜੇ ਪਾ ਕੇ ਭਾਵੇਂ ਚਲਾਈ ਜਾਓ, ਨਾ ਮਿਹਨਤ ਆ ਨਾ ਗੱਲ ਨਾ ਬਾਤ ਹੈ ਨੀ।
ਇਹ ਕਿਵੇਂ ਫਿਰ ਹੀਟ ਕਿਵੇਂ ਅੰਦਰ ਕਿਵੇਂ ਪਹੁੰਚਦੀ ਇਹਦੀ?
ਹੀਟ ਹੀਟ ਇਹਦੇ ਵਿੱਚ ਜੀ ਦੋ ਮੋਟਰਾਂ ਲੱਗੀਆਂ। ਇੱਕ ਮੋਟਰ ਜਿਹੜੀ ਇਹ ਮੋਟਰ ਆ, ਇਹਨੂੰ ਜਲਾਉਂਦੀ ਹੈ ਲੱਕੜ ਨੂੰ, ਇਹਨੇ ਲੱਕੜ ਨੂੰ ਜਲਾਣਾ, ਇੱਥੋਂ ਧੂੰਆਂ ਸਾਰਾ ਬਾਹਰ, ਅੰਦਰ ਧੂੰਆਂ ਜਰਾ ਵੀ ਨਹੀਂ ਜਾਣਾ। ਇੱਕ ਮੋਟਰ ਅੰਦਰ ਲੱਗੀ ਆ, ਉਹਨੇ ਹੀਟ ਅੰਦਰ ਲੈ ਮਾਰਨੀ ਆ, ਉਹਨੇ ਹੀਟ ਅੰਦਰ ਮਾਰਨੀ ਔਰ ਫਾਰਮ ਦੇ ਚਾਰਾਂ ਕੋਣ ਕਿਤੇ ਐ ਨਹੀਂ ਵੀ ਕਿਸੇ ਸਾਈਡ ਤੇ ਹੀਟ ਘੱਟ ਹੈ ਕਿਤੇ ਜਾਂ ਕਿੱਦਾਂ, ਸਾਰੇ ਫਾਰਮ 'ਚ ਇੱਕੋ ਜਿਹੀ ਹੀਟ ਰਹਿਣੀ ਹੈ ਜੀ।
ਸਿਆਲਾਂ ਵਿੱਚ ਕਈ ਵਾਰ ਕੋਰਾ ਪੈ ਜਾਂਦਾ, ਮੌਸਮ ਘੱਟ ਵੱਧ ਹੋ ਜਾਂਦਾ, ਫਿਰ ਕੰਟਰੋਲ ਕਿਵੇਂ ਕਰਦੀ ਆ ਫਿਰ?
ਕੁਝ ਇਹ ਕੰਟਰੋਲ ਕਰਨਾ ਇਹਨੇ ਜੀ, ਇਹਦਾ ਜੋ ਤੁਸੀਂ ਜਿੰਨੀ ਕਮਾਂਡ ਦਿੱਤੀ ਹੈ ਇਹਨੇ, ਇਹ ਉਹ ਤੋਂ ਟੈਂਪਰੇਚਰ ਵਧਿਆ ਇਹਨੇ ਬੰਦ ਹੋ ਜਾਣਾ, ਉਹ ਤੋਂ ਇੱਕ ਪੁਆਇੰਟ ਘਟਿਆ ਇਹਨੇ ਆਪਣੇ ਆਪ ਚੱਲ ਪੈਣਾ।
ਗੱਲ ਕਰੀਏ ਤਾਂ ਕਿੰਨਾ ਕੁ ਟੈਂਪਰੇਚਰ ਚਾਹੀਦਾ ਹੁੰਦਾ ਇਹਨਾਂ ਨੂੰ ਸਹੀ?
ਟੈਂਪਰੇਚਰ ਬੱਚੇ ਨੂੰ ਜੀ, ਆਂਦੇ ਬੱਚੇ ਨੂੰ ਜਿੱਦਾਂ ਅਸੀਂ ਬਾਨਵੇਂ ਤਿਰਾਨਵੇਂ ਜੋ ਰੂਮ ਟੈਂਪਰੇਚਰ ਹੁੰਦਾ ਉਹ ਦਿੰਨੇ ਆ, ਤੇ ਉਹ ਤੇ ਅਸੀਂ ਜਿੰਨਾ ਜਿੱਦਾਂ ਦਾ ਬੱਚਾ ਵੱਡਾ ਹੁੰਦਾ ਜਾਣਾ ਉਦਾਂ ਉਦਾਂ ਅਸੀਂ ਉਹ ਘੱਟ ਕਰਦੇ ਜਾਣਾ ਹੈ ਜੀ।
ਇਹਦਾ ਖਰਚਾ ਕਿੰਨਾ ਕੁ ਆ ਜਾਂਦਾ ਜੇ ਗੱਲ ਕਰੀਏ ਖਰਚਾ ਲਗਾਉਣਾ ਹੋਵੇ ਕਿਸੇ ਨੇ?
ਇਹ ਜੀ ਇਹ ਭੱਠੀ ਮੈਨੂੰ ਲੱਗੀ ਸੀ, ਮੈਂ ਪੋਲੈਕਸ ਵਾਲੇ ਆ ਸਫੀਦੋ, ਇਹ ਉਹਨਾਂ ਦਾ ਨੰਬਰ ਹੈਗਾ, ਸਾਹਿਬ ਸਿੰਘ ਜੀ ਹੈਗੇ ਆ, ਤੇ ਉਹਨਾਂ ਕੋਲ ਲਵਾਈ ਸੀ। ਇਹ ਮੈਨੂੰ ਪਈ ਸੀ ਉਦੋਂ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਹੈ ਜੀ। ਇਹ ਛੇ ਪਲੇਟ ਦੀ, ਇੱਕ ਚਾਰ ਪਲੇਟ ਦੀ, ਉਹ ਸਸਤੀ ਆ ਥੋੜੀ। ਤੇ ਇਹਦਾ ਇੰਨੇ ਦੀ ਭੱਠੀ ਹੈ, ਪਰ ਇਹਦਾ ਜਿਹੜਾ ਖਰਚਾ ਹੈ ਬੁਰਾਦੇ ਵਾਲੀ ਭੱਠੀ ਉਹਨਾਂ ਨਾਲੋਂ ਖਰਚਾ ਘੱਟ ਹੈ। ਜੇ ਉਹ ਮੰਨ ਲਓ ਉਹ ਖਾਂਦੀ ਹੈ ਚੌਵੀ ਘੰਟੇ, ਮਿਸਾਲ ਤੌਰ ਤੇ ਲਾਓ ਛੇ ਹਜ਼ਾਰ ਦਾ ਬੂਰਾ ਖਾਂਦੀ ਜਾਂ ਦਸ ਹਜ਼ਾਰ ਦਾ ਖਾਂਦੀਆਂ ਤੀਹ ਭੱਠੀਆਂ, ਜੇ ਉਹ ਦਸ ਦਾ ਖਾਂਦੀਆਂ ਤੇ ਇਹ ਇਹਦਾ ਖਰਚਾ ਛੇ ਹਜ਼ਾਰ ਹੈ।
ਤੇ ਇਸ ਨੂੰ ਚਲਾਉਣ ਦਾ ਖਰਚਾ ਛੇ ਹਜ਼ਾਰ, ਮਹੀਨੇ ਦਾ ਖਰਚਾ ਛੇ ਹਜ਼ਾਰ?
ਨਹੀਂ ਨਹੀਂ ਸਰ, ਜਦੋਂ ਤੁਹਾਡੀਆਂ ਤੀਹ ਭੱਠੀਆਂ ਚੱਲ ਰਹੀਆਂ, ਇੱਕ ਭੱਠੀ 'ਚ ਚਾਲੀ ਕਿਲੋ ਬੂਰਾ ਪੈ ਗਿਆ, ਤੇ ਉਹਦੇ ਹਿਸਾਬ ਨਾਲ ਉਹਦੀ ਤੁਲਨਾ ਨਾਲ ਇਹ ਲੱਕੜ ਦਾ ਖਰਚਾ ਘੱਟ ਹੈ ਇੱਥੇ।
ਇੱਕ ਮਹੀਨੇ ਦਾ ਖਰਚਾ ਕਿੰਨਾ ਕੁ ਆ ਜਾਂਦਾ ਜੇ ਗੱਲ ਕਰੀਏ ਸਿਆਲ ਜਨਵਰੀ ਮਹੀਨੇ ਵਿੱਚ ਤੁਹਾਡੀ ਫੁੱਲ ਕਪੈਸਿਟੀ ਤੇ?
ਸਰ ਸਿਆਲ ਦੇ ਵਿੱਚ ਜਿੱਦਾਂ ਜਿੱਦਾਂ ਹਾਂ ਮਤਲਬ ਜਿੱਦਾਂ ਇੱਕ ਫਲੋ ਜਿੱਦਾਂ ਜਨਵਰੀ ਦੇ ਵਿੱਚ ਪਾਇਆ, ਜਿੱਦਾਂ ਦਸੰਬਰ ਦੇ ਲਾਸਟ 'ਚ ਪਾਇਆ, ਉਹਦੇ 'ਚ ਤੀਹ ਹਜ਼ਾਰ ਮੁਰਗਾ, ਉਹਦੇ ਵਿੱਚ ਲੱਕੜ ਲੱਗ ਜਾਂਦੀ ਹੈ ਡੇਢ ਤੋਂ ਪੌਣੇ ਦੋ ਲੱਖ ਲੱਗ ਜਾਂਦੀ ਹੈ ਨੀ। ਤੇ ਵਿੱਚ ਜਿਹੜੇ ਦੂਜੇ ਮਹੀਨੇ ਉਹਨਾਂ ਵਿੱਚ ਥੋੜ੍ਹੇ ਦਿਨ ਭੱਠੀ ਚੱਲਦੀ ਹੈ, ਦਸ ਦਿਨ ਭੱਠੀ ਚੱਲਦੀ ਹੈ। ਕਹਿਣ ਦਾ ਭਾਵ ਕਿ ਬੂਰੇ ਨਾਲੋਂ ਖਰਚਾ ਘੱਟ ਆ ਔਰ ਮਿਹਨਤ ਬਿਲਕੁਲ ਵੀ ਨਹੀਂ ਹੈਗੀ।
ਹਾਂਜੀ ਸਰ, ਆਹ ਜਿਹੜਾ ਸਿਲੰਡਰ ਟਾਈਪ ਲਗਾਇਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਕੀ?
ਇਹ ਸਰ ਹੈਗਾ ਸੈਲੋ ਹੈਗਾ ਜੀ, ਤੇ ਇਹਦੇ ਵਿੱਚ ਅਸੀਂ ਇੱਥੇ ਗੱਡੀ ਨਾਲ ਲਾ ਕੇ, ਇੱਥੇ ਗੱਡੀ ਆਪਾਂ ਨਾਲ ਲਾ ਦੇਣੀ ਆ, ਇਹਦੇ ਨਾਲ ਲਾ ਕੇ ਬੋਰੀਆਂ ਪਲਟੀ ਕਰੀ ਜਾਣੀਆਂ, ਸਾਰੀ ਫੀਡ ਉਹਦੀ ਮੋਟਰ ਚਲਾ ਦੇਣੀ ਆ, ਸਾਰੀ ਫੀਡ ਉਹਨੇ ਉਹਦੇ ਵਿੱਚ ਲੈ ਜਾਣੀ ਹੈ ਜੀ। ਉੱਥੋਂ ਉਹਨੇ ਸਾਰੇ ਫਾਰਮਾਂ ਨੂੰ ਚਾਰਾਂ ਨੂੰ ਸਪਲਾਈ ਕਰਨੀ ਹੈ, ਪਾਈਪਾਂ ਲੱਗੀਆਂ ਜੀ, ਸਾਰਾ ਕੁਝ ਆਟੋਮੈਟਿਕ ਹੈ ਜੀ।
ਇਹ ਆਟੋਮੈਟਿਕ ਸਾਰਾ ਕੰਮ ਜਿਵੇਂ ਹੋਵੇ, ਕਿਵੇਂ ਕਿਵੇਂ ਇਹ ਕੰਮ ਕੀ ਚੱਲਦਾ ਕਿ ਖਤਮ ਹੋ ਜਾਂਦੀ ਹੈ ਉਸ ਵੇਲੇ ਆਉਂਦੀ ਵਿੱਚ?
ਇਹ ਇਦਾਂ ਸਰ ਅੰਦਰ ਜਿਹੜੀਆਂ ਤੁਸੀਂ ਦੇਖ ਕੇ ਆਏ ਹੋ ਫੀਡ ਲੈਣ ਲੱਗੀਆਂ, ਉਹਨਾਂ ਦੇ ਲਾਸਟ ਤੇ ਲੱਗੀਆਂ ਮੋਟਰਾਂ, ਉਹਨਾਂ 'ਚ ਫੀਡ ਖਤਮ ਹੋਈ ਤੇ ਮੋਟਰ ਆਪਣੇ ਆਪ ਚੱਲ ਪੈਣੀ ਹੈ। ਜਿਹੜੀਆਂ ਇਹਦੀਆਂ ਅੰਦਰ ਹੋਦੀਆਂ ਲੱਗੀਆਂ ਉਹਨਾਂ 'ਚ ਫੀਡ ਖਤਮ ਹੋਈ ਤੇ ਇਹਦੀਆਂ ਮੋਟਰਾਂ ਆਪਣੇ ਆਪ ਚੱਲ ਪੈਣੀਆਂ। ਜਿਹਨੂੰ ਜਿਹਨੂੰ ਜ਼ਰੂਰਤ ਆ ਉਹਨੇ ਆਪੇ ਚੱਲੀ ਜਾਣਾ।
ਇਹਦਾ ਫਾਇਦੇ ਦੀ ਗੱਲ ਕਰੀਏ ਤਾਂ ਲੇਬਰ ਵੱਲੋਂ ਕੰਮ ਕਰਕੇ ਪਾਉਣਾ ਜ਼ਿਆਦਾ ਫਾਇਦਾ ਜਾਂ ਇਸ ਦੇ ਨਾਲ ਜ਼ਿਆਦਾ?
ਇਹਦਾ ਜ਼ਿਆਦਾ ਫਾਇਦਾ ਸਰ, ਐਫ ਸੀ ਆਰ ਵਧੀਆ ਆਉਂਦੀ ਹੈ, ਫੀਡ ਦਾ ਨੁਕਸਾਨ ਨਹੀਂ ਹੁੰਦਾ, ਫੀਡ ਖਰਾਬ ਨਹੀਂ ਹੁੰਦੀ, ਡਿੱਗਦੀ ਨਹੀਂ ਹੈ ਥੱਲੇ।
ਤੇ ਇਹਦਾ ਜ਼ਿਆਦਾ ਫਾਇਦਾ ਜੀ। ਖਰਚਾ ਹੈ ਪਰ ਆਰਾਮਦਾਰੀ ਬਹੁਤ ਹੈ।
ਜੀ, ਬਸ ਕਾਫੀ ਜਿਹੜੇ ਬੰਦਿਆਂ ਦਾ ਜਿਹੜਾ ਕੰਮ ਆ ਉਹ ਇਹ ਇਕੱਲੀ ਮਸ਼ੀਨ ਹੀ ਜਿਹੜਾ ਕਰ ਜਾਂਦਾ।
ਘੱਟ ਜਾਂਦਾ, ਘੱਟ, ਹਾਂਜੀ, ਘੱਟ ਜਾਂਦਾ। ਇਹ ਵੀ ਮੈਂ ਪੋਲੈਕਸ ਵਾਲਿਆਂ ਕੋਲ ਲਵਾਈ ਹੈ, ਹਰਿਆਣੇ ਤੋਂ ਸਫੀਦੋ ਸਾਹਿਬ ਸਿੰਘ ਹੈਗੇ ਆ ਪੋਲੈਕਸ ਵਾਲੇ, ਉਹਨਾਂ ਕੋਲ ਲਵਾਇਆ ਮੈਂ ਜੀ।
ਇਹ ਹੀਟਿੰਗ ਦੀ ਗੱਲ ਹੋਵੇ, ਕੂਲਿੰਗ ਦੀ ਗੱਲ ਕੀਤੀ ਜਾਵੇ ਤਾਂ ਕੂਲਿੰਗ ਕਿਵੇਂ ਕੀਤੀ ਹੈ?
ਕੂਲਿੰਗ ਸਰ ਜਿੱਦਾਂ ਕਿ ਪੱਖੇ ਲੱਗੇ ਦੇਖਿਓ ਤੁਸੀਂ ਪਰਲੇ ਬੰਨੇ ਹੈ ਨਾ ਜੀ, ਇਹ ਸਾਡੇ ਕੂਲਿੰਗ ਪੈਡ ਹੈਗੇ ਆ, ਇਹਨਾਂ ਦੇ ਹਵਾ ਇੱਥੋਂ ਜਾਣੀ ਹੈ, ਉੱਪਰਲਾ ਦਿਖਾ ਲਓ, ਉੱਪਰਲਾ ਹਵਾ ਇਹਨਾਂ ਦੇ ਵਿੱਚੋਂ ਜਾਣੀ ਹੈ, ਪਰਦੇ ਬੰਦ ਹੈ। ਜਦੋਂ ਅੰਦਰ ਹੀਟ ਵੱਧ ਜਾਂਦੀ ਹੈ, ਇਹ ਪੱਖੇ, ਇਹ ਕੂਲਿੰਗ ਪੈਡ ਨੇ ਆਪਣੇ ਆਪ ਇੱਥੇ ਪਾਣੀ ਮਾਰਨਾ ਸਟਾਰਟ ਕਰ ਦੇਣਾ। ਜਦੋਂ ਹੀਟ ਕੰਟਰੋਲ ਹੋ ਗਈ ਤੇ ਇਹਨੇ ਪਾਣੀ ਮਾਰਨਾ ਬੰਦ ਕਰ ਦੇਣਾ ਜੀ।
ਬਿਜਲੀ ਦਾ ਕਿੰਨਾ ਕੀਤਾ ਜਾਂਦਾ ਵੀ ਬਿਜਲੀ?
ਬਿਜਲੀ ਦਾ ਸਰ, ਬਿਜਲੀ ਦਾ ਕਨੈਕਸ਼ਨ ਹੈ ਸਾਡਾ, ਤੇ ਸਾਡੇ ਕੋਲ ਤਰੇਹਠ ਕੇ ਵੀ ਦਾ ਟਰਾਂਸਫਾਰਮਰ ਲੱਗਾ ਸਾਡਾ ਪਰਸਨਲ, ਉਹਦੇ ਬਾਵਜੂਦ ਦੋ ਜਨਰੇਟਰ ਆ ਸਾਡੇ ਕੋਲ। ਤੇ ਮੈਂ ਫਾਰਮਰ ਭਰਾ ਨੂੰ ਦੱਸਣਾ ਚਾਹਾਂਗਾ, ਜਿਹਨਾਂ ਦਾ ਏਸੀ ਫਾਰਮ ਆ ਉਹਨਾਂ ਨੂੰ ਜਨਰੇਟਰ ਦੋ ਜ਼ਰੂਰ ਰੱਖਣੇ ਪੈਣਗੇ, ਇੱਕ ਬੈਕਅਪ ਵਾਸਤੇ ਜਨਰੇਟਰ ਜ਼ਰੂਰੀ ਚਾਹੀਦਾ ਹੈ ਜੀ। ਕਿਤੇ ਜਨਰੇਟਰ ਦੇ ਵਿੱਚ ਪ੍ਰੋਬਲਮ ਆ ਜਾਵੇ, ਉਧਰੋਂ ਲਾਈਟ ਵੀ ਖਰਾਬ ਹੈ ਤੇ ਭਾਰੀ ਨੁਕਸਾਨ ਹੋ ਸਕਦਾ, ਇਸ ਲਈ ਬੈਕਅਪ ਵਾਸਤੇ ਜਨਰੇਟਰ ਜ਼ਰੂਰੀ ਹੈ ਜੀ।
ਤੇ ਵਰਕਰਾਂ ਦੀ ਗੱਲ ਕਰੀਏ ਤਾਂ ਕਿੰਨੇ ਵਰਕਰ ਤੁਹਾਡੇ ਕੋਲ?
ਵਰਕਰ ਸਰ ਮੇਰੇ ਕੋਲ ਛੇ ਆ, ਦੋ ਨਾਈਟ ਡਿਊਟੀ ਵਾਲੇ ਆ, ਚਾਰ ਚਾਰ ਦਿਨ ਡਿਊਟੀ ਵਾਲੇ।
ਤੇ ਤੁਸੀਂ ਵੀ ਨਾਲ ਹੀ ਚੌਵੀ ਘੰਟੇ ਨਾਲ ਦੇਖਦੇ ਹੋ।
ਮੈਂ ਬਿਲਕੁਲ ਨਾਲ ਕੰਮ ਕਰਦਾ ਜੀ। ਤੇ ਰਾਤ ਦੀ ਡਿਊਟੀ ਦਾ ਹੈ ਕਿ ਰਾਤ ਦੀ ਡਿਊਟੀ ਵਾਲੇ ਲੜਕੇ ਜਿਹੜੇ, ਉਹਨਾਂ ਦਾ ਧਿਆਨ ਇਹ ਹੁੰਦਾ ਕਿ ਮਤਲਬ ਕੋਈ ਪੱਖਾ ਨਾ ਬੰਦ ਹੋ ਜਾਏ ਕਿਤੇ, ਜਾਂ ਕੋਈ ਪ੍ਰੋਬਲਮ ਆ ਜਾਵੇ ਕਿਤੇ, ਬਾਈ ਦੀ ਵੇ ਜਨਰੇਟਰ ਨਾ ਚੱਲੇ, ਤਾਂ ਉਹ ਮੈਨੂੰ ਦੱਸ ਸਕਣ ਹੈ ਜੀ।
ਤੇ ਸੇਲ ਫਿਰ ਕੰਪਨੀ ਨੇ ਸਾਰੀ ਸੇਲ ਜਾਂਦੀ ਹੈ ਜੀ?
ਤੇ ਸੇਲ ਸਾਰੀ ਕੰਪਨੀ ਨੇ ਕਰਨੀ ਜੀ। ਹਾਂਜੀ,
ਕੋਈ ਇਹਦੀ ਵੇਚਣ ਇਹ ਵੀ ਹੈ ਨਹੀਂ ਕਿ ਕਈ ਵਾਰ ਮਾਰਕੀਟ ਦਾ ਰੇਟ ਡਾਊਨ ਹੋ ਗਿਆ, ਅਪ ਹੋ ਗਿਆ।
ਦੇਖੋ ਜੀ, ਕੰਪਨੀ ਕੰਪਨੀ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਜਿੰਨੇ ਵੀ ਭਰਾ ਕੰਪਨੀ ਦੇ ਨਾਲ ਲੱਗੇ ਹੋਏ ਆ, ਕੰਪਨੀ ਕਦੇ ਵੀ ਕਿਸੇ ਫਾਰਮਰ ਦਾ ਇੱਕ ਦਮੜੀ ਹੱਕ ਨਹੀਂ ਰੱਖਦੀ ਹੈਗੀ। ਕੰਪਨੀ ਨਾਲ ਇਮਾਨਦਾਰ ਨਾਲ ਕੰਮ ਕਰਨਾ ਚਾਹੀਦਾ, ਬਿਲਕੁਲ ਕੰਪਨੀ ਨਾਲ ਹੇਰਾ ਫੇਰ ਨਹੀਂ ਕਰਨੀ ਚਾਹੀਦੀ। ਉਹਦੇ ਵਿੱਚ ਤੁਸੀਂ ਇਮਾਨਦਾਰ ਨਾਲ ਕੰਮ ਕਰੋ, ਤੁਹਾਡਾ ਨਾਮ ਵੀ ਬਣੇਗਾ। ਜਿੱਦਾਂ ਮੇਰਾ ਨਾਂ ਅਖਬਾਰਾਂ ਦੇ ਵਿੱਚ ਆਇਆ, ਇਹ ਮੇਰੀ ਇਮਾਨਦਾਰੀ ਦਾ ਇਹ ਦਰਸਾਉਂਦਾ ਸਾਰਾ ਕੁਝ। ਤੇ ਕੰਪਨੀ ਕਦੀ ਕਿਸੇ ਦਾ ਹੱਕ ਨਹੀਂ ਰੱਖਦੀ ਹੈਗੀ ਜੀ। ਕੰਪਨੀ ਬਿਲਕੁਲ ਟਾਈਮ ਟੂ ਟਾਈਮ ਪੈਸੇ ਦਿੰਦੀ ਹੈ। ਰੇਟ ਕੰਪਨੀ ਨੂੰ ਘਾਟਾ ਪੈ ਜਾਵੇ ਤੇ ਕੰਪਨੀ ਨੇ ਜੋ ਸਾਡੇ ਨਾਲ ਅੰਗਿਆ ਉਹ ਸਾਨੂੰ ਦੇਣਾ ਦੇਣਾ। ਜੇ ਰੇਟ ਜ਼ਿਆਦਾ ਲੱਗਦਾ ਤੇ ਕੰਪਨੀ ਦੇ ਉੱਤੇ ਇਨਸੈਂਟਿਵ ਰੱਖਿਆ, ਜੇ ਨੱਬੇ ਰੁਪਏ ਤੋਂ ਉੱਪਰ ਵਿਕਦਾ ਤੇ ਉਹਨਾਂ ਰੱਖਿਆ ਕਿ ਨੱਬੇ ਤੋਂ ਪਚਾਨਵੇਂ ਦੇ ਵਿੱਚ ਫਾਰਮਰ ਨੂੰ ਇਹ ਐਕਸਟਰਾ ਦਿੱਤੇ ਜਾਣਗੇ ਦਸ ਪੈਸੇ ਜਾਂ ਪੰਦਰਾਂ ਪੈਸੇ। ਸੌ ਤੋਂ ਉੱਪਰ ਲੱਗਦਾ ਹੋਰ ਵਧਾ ਦਿੰਦੇ ਆ। ਜੇ ਵਾਧੇ ਵਾਲੇ ਜਾਂਦੇ ਤਾਂ ਕੰਪਨੀ ਫਾਰਮਰ ਨੂੰ ਵੀ ਨਾਲ ਰੱਖਦੀ ਹੈ।
ਆ ਆਖਰੀ ਸਵਾਲ, ਕੰਪਨੀ ਨਾਲ ਕੰਮ ਕਰਨਾ ਚੰਗਾ ਜਾਂ ਆਪਣਾ ਸੇਲ ਕਰਨਾ?
ਜੋ ਜੋ ਸਰ ਆਹ ਟਾਈਮ ਹੈਗਾ ਨਾ ਜੀ, ਇਹਦੇ ਵਿੱਚ ਤਾਂ ਕੰਪਨੀ ਨਾਲ ਹੀ, ਜਿਹੜਾ ਵੱਡਾ ਫਾਰਮਰ ਹੈ ਉਹਨੂੰ ਰਿਸਕ ਨਹੀਂ ਲੈਣਾ ਚਾਹੀਦਾ, ਉਹਨੂੰ ਕੰਪਨੀ ਦੇ ਨਾਲ ਹੀ ਰਹਿਣਾ ਚਾਹੀਦਾ ਕਿ ਵੱਡੇ ਫਾਰਮ ਦਾ ਨਾ ਸਾਨੂੰ ਸੇਲ ਕਰਨ ਦੀ ਕੋਈ ਦਿੱਕਤ ਹੈ, ਤੇ ਦੂਜੀ ਗੱਲ ਹੈ ਕਿ ਪੈਸਾ ਵੀ ਬਹੁਤ ਜ਼ਿਆਦਾ ਲੱਗਦਾ, ਤੇ ਇਹਦੇ ਵਿੱਚ ਚਲੋ ਵੱਡੇ ਫਾਰਮ ਦੇ ਵਿੱਚ ਕੁਛ ਨਾ ਕੁਝ ਆਉਂਦਾ, ਵਧੀਆ ਆਉਂਦਾ, ਵਧੀਆ ਰੋਟੀ ਮਿਲਦੀ ਹੈ ਜੀ।
ਕਿਸੇ ਨੇ ਕੰਮ ਖੋਲ੍ਹਣਾ ਹੋਵੇ ਤਾਂ ਹੁਣ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਖੋਲੋ ਜੀ, ਖੋਲੋ, ਮਗਰ ਕੰਮ ਇਹ ਸੋਚ ਕੇ ਕਰਨਾ ਕਿ ਮਿਹਨਤ ਕਰਨੀ ਹੈ ਪੂਰੀ, ਹੈ ਜੀ। ਹਾਂ, ਮਿਹਨਤ ਕਰਨੀ ਹੈ ਪੂਰੀ, ਤੇ ਮਿਹਨਤ ਤੋਂ ਬਗੈਰ ਕੁਛ ਨਹੀਂ ਜੀ।
ਨੌ- ਨੌਜਵਾਨਾਂ ਨੂੰ ਕੁਝ ਕਹਿਣਾ ਚਾਹੋ ਜਿਹੜੇ ਨੌ?
ਨੌਜਵਾਨਾਂ ਨੂੰ ਮੈਂ ਇਹ ਕਹਾਂਗਾ ਕਿ ਬਾਹਰ ਦਾ ਤਾਂ ਰੌਲਾ ਛੱਡੋ, ਨਾ ਮਾਂ ਪਿਓ ਦੀ ਜ਼ਮੀਨਾਂ ਵੇਚੋ, ਇੱਥੇ ਕੰਮ ਕਰੋ, ਕਿਸੇ ਕੰਮ ਦੀ ਸ਼ਰਮ ਨਾ ਸਮਝੋ, ਇੱਥੇ ਕੰਮ ਕਰੋ। ਬਹੁਤ ਵੱਡੀ ਸੁਵਿਧਾ, ਸਾਡਾ ਇੰਡੀਆ ਦੇਸ਼ ਬਹੁਤ ਅੱਛਾ ਹੈ। ਇਹਦੇ ਵਿੱਚ ਕੰਮ ਉਹ ਕਰੋ ਜਿਹਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਬਹਿ ਜਾਂਦੇ ਹੋ ਸ਼ਾਮ ਨੂੰ, ਹੈ ਜੀ।
ਧੰਨਵਾਦ।
Thank you sir.